ਬੋਲ ਕ੍ਰਿਸ਼ਨ ਭਗਵਾਨ ਕੀ ਜੈ। ਢਾਈ ਮਾਵਾਂ, ਮਾਤਾ ਸੁਨੀਤਾ, ਧਰੂ ਭਗਤ ਦੀ ਮਾਂ, ਉਹਦੀ ਕਹਾਣੀ ਚੱਲ ਰਹੀ ਹੈ। ਅੱਜ ਪੰਜਵਾਂ ਭਾਗ ਪੈ ਰਿਹਾ ਹੈ, ਸੋ ਧਿਆਨ ਦੇ ਕੇ ਸਰਵਣ ਕਰੋ ਕਿ ਭਗਵਾਨ ਨੇ ਕਿਰਪਾ ਕੀਤੀ, ਸੁਨੀਤਾ ਨੂੰ ਵਰ ਦਿੱਤਾ ਤੇ ਉਹਦੇ ਪੁੱਤਰ ਪੈਦਾ ਹੋ ਗਿਆ ਤੇ ਦੂਈ ਰਾਣੀ ਸੁਰੁਚੀ ਦੇ ਵੀ ਪੁੱਤਰ ਪੈਦਾ ਹੋ ਗਿਆ। ਵੱਡੀ ਰਾਣੀ ਦੇ ਧਰੁਵ ਨਾਂ ਰੱਖਿਆ ਬਾਲਕ ਦਾ, ਦੂਸਰੇ ਦਾ ਉੱਤਮ ਕੁਮਾਰ ਰੱਖਿਆ। ਅੱਜ ਰਾਜੇ ਦਾ ਦਰਬਾਰ ਲੱਗਿਆ ਹੋਇਆ ਹੈ ਔਰ ਪਿਤਾ ਬੜੀ ਖੁਸ਼ੀ ਦੇ ਨਾਲ ਆਪਣੇ ਦੋਵੇਂ ਪੁੱਤਰਾਂ ਦੇ ਨਾਲ ਖੇਡ ਰਹੇ ਹਨ। ਪਤਾ ਨਹੀਂ ਕਿਵੇਂ ਛੋਟੀ ਰਾਣੀ ਸੁਰੁਚੀ ਆ ਗਈ ਰਾਜ ਦਰਬਾਰ ਦੇ ਵਿੱਚ। ਦੇਖਿਆ ਬਈ ਰਾਜਾ ਦੂਸਰੀ ਜੋ ਸੁਨੀਤਾ ਹੈ, ਉਹਦੇ ਪੁੱਤਰ ਦੇ ਨਾਲ ਜ਼ਿਆਦਾ ਲਾਡ ਕਰਦਾ ਹੈ, ਮੇਰੇ ਪੁੱਤਰ ਨੂੰ ਲਾਡ ਘੱਟ ਕਰ ਰਿਹਾ ਹੈ। ਈਰਖਾ ਦੇ ਵਿੱਚ ਆਈ ਨੇ ਰਾਜਾ ਉਤਾਨਪਾਦ ਦੀ ਗੋਦ ਦੇ ਵਿੱਚੋਂ ਧਰੂ ਭਗਤ ਨੂੰ ਖਿੱਚ ਕੇ ਇੱਕ ਕ੍ਰੋਧ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਥੱਪੜ ਮਾਰਿਆ। ਧਰੂ ਭਗਤ 5 ਵਰਸ ਦਾ ਹੋਇਆ ਹੋਇਆ, ਇੱਕ ਠੁਮਕ ਠੁਮਕ ਕਰਦਾ ਹੋਇਆ ਆਪਦੀ ਮਾਂ ਵੱਲ ਨੂੰ ਰੋਂਦਾ ਰੋਂਦਾ, ਅੱਖਾਂ ਤੇ ਘਸੁੰਨ ਦੇ ਦੇ ਕੇ ਰੋਂਦਾ ਹੈ, ਵੱਡੇ ਵੱਡੇ ਅੱਥਰੂ ਸਿੱਟ ਰਿਹਾ ਹੈ, ਕਿਲਕਾਰੀਆਂ ਮਾਰਦਾ ਉਹਦੀ ਮਾਂ ਦੇ ਕੋਲ ਗਿਆ। ਜਦੋਂ ਮਾਂ ਨੇ ਆਵਾਜ਼ ਸੁਣੀ ਪੁੱਤਰ ਦੀ ਵੀ ਮੇਰੇ ਪੁੱਤਰ ਦੀ ਆਵਾਜ਼ ਲੱਗਦੀ ਹੈ, ਬਾਹਰ ਦੇਖਿਆ ਉੱਠ ਕੇ ਤਾਂ ਧਰੂ ਭਗਤ ਬਾਹੋ ਦਾਹੀ ਰੋ ਰਿਹਾ ਹੈ ਔਰ ਭੱਜਿਆ ਆ ਰਿਹਾ ਹੈ ਤੇ ਅੱਖਾਂ ਦੇ ਵਿੱਚ ਅੱਥਰੂ ਨੇ। ਮਾਂ ਨੂੰ ਦੇਖ ਕੇ, ਇੱਕ ਪੁੱਤਰ ਰੋਂਦਾ ਹੋਇਆ ਦੇਖ ਕੇ ਮਾਂ ਦੀ ਜਾਨ ਨਿਕਲ ਗਈ। ਜੱਫੀ ਦੇ ਵਿੱਚ ਲਿਆ, ਪਿਆਰ ਦੁਲਾਰ ਕੀਤਾ, ਅੱਖਾਂ ਪੂੰਝੀਆਂ, ਪੁੱਛਿਆ, ਪੁੱਤਰ, ਕੀ ਕਾਰਨ ਹੈ, ਕਿਉਂ ਰੋ ਰਿਹਾ ਹੈ, ਕਿਸ ਨੇ ਮਾਰਿਆ ਤੂੰ? ਧਰੂ ਭਗਤ ਕਹਿੰਦਾ, ਮਾਤਾ, ਮਾਤਾ ਜੀ, ਝੂਠ ਨਾ ਬੋਲੀਂ। ਮੇਰੀ ਮਾਤਾ ਨੇ ਐਸੀਆਂ ਬਾਤਾਂ ਕਹੀਆਂ ਨੇ ਜੋ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਤੈਨੂੰ ਗੋਲੀ ਕਿਹਾ, ਤੈਨੂੰ ਬਾਂਦੀ ਕਿਹਾ, ਤੈਨੂੰ ਬੇਅੰਤ ਗਾਲਾਂ ਕੱਢੀਆਂ। ਤੂੰ ਮੈਨੂੰ ਇਹ ਦੱਸ ਵੀ ਤੂੰ ਰਾਣੀ ਹੈ ਕਿ ਬਾਂਦੀ ਹੈ? ਜਦੋਂ ਆਹ ਗੱਲ ਕੀਤੀ, ਕਹਿਣ ਲੱਗੀ ਰਾਣੀ ਸੁਨੀਤਾ, ਕਹਿੰਦੀ, ਪਾਪਣੇ, ਤੂੰ ਬੱਚਿਆਂ ਦਾ ਤਰਸ ਖਾ ਲੈਂਦੀ, ਮੇਰੇ ਕੁਆਰ ਦਾ ਤਰਸ ਖਾ ਲੈਂਦੀ। ਬੱਚਿਆਂ ਨੂੰ ਮਾਰਨਾ ਮਹਾਪਾਪ ਹੈ, ਬੱਚੇ ਪਰਮੇਸ਼ਰ ਦਾ ਰੂਪ ਹੁੰਦੇ ਨੇ। ਤੂੰ ਇੱਕ ਐਡੀ ਜ਼ਾਲਮ ਮਾਂ ਡੈਣ ਹੋਵੇ ਤਾਂ ਵੀ ਬੱਚੇ ਨਹੀਂ ਖਾਂਦੀ। ਆਪਣੇ ਮਸਾਂ ਪੁੱਤਰ ਹੋਏ ਨੇ, ਆਪਾਂ ਤਰਸ ਗਈਆਂ ਪੁੱਤਰਾਂ ਨੂੰ। ਮੈਂ ਵੀ ਤੇਰਾ ਪੱਖ ਲੈ ਕੇ ਪਰਮੇਸ਼ਰ ਤੋਂ ਪੁੱਤਰ ਦੀ ਦਾਤ ਤੋਂ ਲਈ ਹੈ, ਪਰ ਤੂੰ ਮੇਰੇ ਪੁੱਤਰ ਨੂੰ ਕਿਉਂ ਮਾਰਿਆ? ਐਡੀ ਗੱਲ ਕਹਿਤੀ। ਧਰੂ ਭਗਤ ਕਹਿੰਦਾ, ਮਾਂ, ਮੈਨੂੰ ਉਹ ਨਾ ਕਰ, ਟਾਲ ਨਾ, ਮੈਨੂੰ ਦੱਸ ਰਾਣੀ ਕਿ ਬਾਂਦੀ ਐ? ਇੱਕ ਰਾਣੀ ਕਹਿੰਦੀ, ਪੁੱਤਰ, ਮੈਂ ਹੈਗੀ ਤਾਂ ਰਾਣੀ ਆ, ਪਰ ਇੱਕ ਭੰਗਣਾ ਪੈ ਗਈ, ਮੈਂ ਇਸ ਵੇਲੇ ਤਾਂ ਹੈਗੀ ਬਾਂਦੀ। ਤੇ ਇਹ ਰਾਜ ਵਡਿਆਈਆਂ ਨਾਮ ਨਾਲ ਮਿਲਦੇ ਹਨ, ਨਾਮ ਜਪਿਆ ਕਰ।